ਸਮਾਗਮ ਕੀਤਾ ਜਾ ਰਿਹਾ ਹੈ, ਉਸ ਦੇ ਨਾਲ ਪੰਜਾਬ ਦੇ ਵਿੱਚ ਸਿੱਖਾਂ ਦਾ ਨਿਰੰਕਾਰੀਆਂ ਨਾਲ ਟਕਰਾਅ ਹੋ ਸਕਦਾ ਹੈ। ਇਹਨਾਂ ਨਾਲ ਰੋਟੀ ਬੇਟੀ ਦਾ ਵੀ ਸੰਬੰਧ ਨਹੀਂ ਰੱਖਣਾ। ਇਸ ਨਾਲ ਤੇ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਇਸ ਤੇ ਫੌਰੀ ਪਾਬੰਦੀ ਲਾਈ ਜਾਵੇ। ਮੰਗ ਪੱਤਰ ਰਾਹੀਂ ਬੇਨਤੀ ਕਰਦੇ ਹਾਂ ਕਿ ਪਾਬੰਦੀ ਲਾਈ ਜਾਵੇ ਤਾਂ ਜੋ ਹੱਸਦੇ ਵਸਦੇ ਪੰਜਾਬ ਨੂੰ ਟਕਰਾਅ ਵਿੱਚ ਤੋਂ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਹੱਸਦੇ ਵਸਦੇ ਪੰਜਾਬ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਅੱਗਾਂ ਲਾਉਣ ਦੀਆਂ ਲੰਮੇ ਅਰਸੇ ਤੋਂ ਕੋਸ਼ਿਸ਼ਾਂ ਹੋ ਰਹੀਆਂ ਨੇ। ਅਸੀਂ ਹਮੇਸ਼ਾ ਜਿਹੜੇ ਕਿ ਅਮਨ ਪਸੰਦ ਲੋਕ ਆ, ਅਸੀਂ ਚਾਹੁੰਦੇ ਹਾਂ ਕਿ ਸਾਰੇ ਧਰਮਾਂ ਦੇ ਲੋਕ ਆਪੋ ਆਪਣੇ ਧਰਮਾਂ ਦੇ ਵਿੱਚ ਖੁਸ਼ ਰਹਿਣ, ਆਪੋ ਆਪਣੇ ਧਰਮਾਂ 'ਚ ਸਮਾਗਮ ਹੁੰਦੇ ਰਹਿੰਦੇ ਨੇ। ਅਸੀਂ ਇੱਕ ਦੂਜੇ ਦੇ ਸਮਾਗਮਾਂ 'ਚ ਜਾਂਦੇ ਵੀ ਹਾਂ, ਸਿਰਫ ਉਹ ਸਮਾਗਮ 'ਚ ਨਹੀਂ ਅਸੀਂ ਜਾਂਦੇ ਜਿਹਨੂੰ ਸ੍ਰੀ ਅਕਾਲ ਤਖਤ ਸਾਹਿਬ 'ਚੋਂ ਛੇਕਿਆ ਗਿਆ ਹੋਵੇ। ਜਿਵੇਂ ਨਿਰੰਕਾਰੀਆਂ ਦਾ ਸਮਾਗਮ ਹੈ ਹੁਣ ਮੰਡੀ ਗੋਬਿੰਦਗੜ੍ਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਨਾਂ ਤੇ ਸਕੂਲ ਹੈ, ਉਹ ਸਕੂਲ 'ਚ ਨਿਰੰਕਾਰੀਆਂ ਦਾ ਜੋ ਮੈਨੂੰ ਪਤਾ ਲੱਗਿਆ ਕਿ 26 ਤਰੀਕ ਨੂੰ ਸ਼ਾਮ ਨੂੰ ਪ੍ਰੋਗਰਾਮ ਹੋਣਾ ਹੈ। ਅਸੀਂ ਕਿਹਾ ਵੀ ਜਦ ਇਹਨਾਂ ਦੇ ਭਵਨ ਬਣੇ ਹੋਏ ਨੇ ਉੱਥੇ ਕਰੀ ਜਾਣ, ਪਹਿਲਾਂ ਵੀ ਕਰਦੇ ਨੇ, ਅਸੀਂ ਕਦੇ ਇਤਰਾਜ਼ ਨਹੀਂ ਕਰਿਆ। 78 ਅੱਜ ਨਹੀਂ ਸੀ, ਕਿੰਨਾ ਅਰਸਾ ਲੰਘ ਗਿਆ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਪਤਾ ਨਹੀਂ ਕੀ ਚਾਲ ਹੈ, ਕੀ ਸਾਜ਼ਿਸ਼ ਹੈ, ਕਿ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਕਿ ਐਸਡੀਐਮ ਅਮਲੋਹ ਤੋਂ ਮਨਜ਼ੂਰੀ ਲੈ ਕੇ ਉੱਥੇ ਸਮਾਗਮ ਕੀਤਾ ਜਾ ਰਿਹਾ ਹੈ। ਉਹ ਸਮਾਗਮ ਨੂੰ ਅਸੀਂ ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਵਾਂਗੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਇੱਥੋਂ ਦੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਤੇ ਐਸਐਸਪੀ ਸਾਹਿਬ ਤੇ ਐਸਡੀਐਮ ਸਾਹਿਬ, ਜਿਨ੍ਹਾਂ ਨੂੰ ਮੰਗ ਪੱਤਰ ਦੇ ਰਾਹੀਂ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਜਗਾਉਣ ਆਇਆ ਕਿ ਗਲਤੀ ਨਾ ਕਰ ਲਿਓ। ਪਹਿਲਾਂ ਜਿਵੇਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਜਦੋਂ ਬਾਦਲਾਂ ਦਾ ਰਾਜ ਸੀ, ਉਦੋਂ ਇਹਨਾਂ ਨੇ ਪ੍ਰੋਗਰਾਮ ਰੱਖਤਾ ਸੀ ਲੁਧਿਆਣੇ ਆਸੂਤੋਸ਼ ਵਾਲਿਆਂ ਦਾ, ਉਹਦੇ 'ਚ ਟਕਰਾਅ ਹੋਇਆ, ਸਾਡਾ ਇੱਕ ਸਿੰਘ ਦਰਸ਼ਨ ਸਿੰਘ ਲਹਾਰਾ ਸ਼ਹੀਦ ਹੋਇਆ, ਹੋਰ ਅਨੇਕਾਂ ਫੱਟੜ ਹੋਏ। ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹੇ ਹਾਲਾਤ ਪੈਦਾ ਹੋਣ, ਇਸ ਲਈ ਪੂਰਨ ਤੌਰ ਤੇ ਪਾਬੰਦੀ ਦੀ ਮੰਗ ਕਰਨਾ ਹੈ।
ਕੀ ਕਾਰਨ ਹੋ ਸਕਦਾ ਜੀ ਇਹ ਪ੍ਰੋਗਰਾਮ ਉੱਥੇ ਰੱਖਣ ਦਾ, ਵੀ ਜਦ ਪਤਾ ਵੀ ਹੈ ਵੀ ਇੱਦਾਂ ਟਕਰਾਅ ਹੋ ਸਕਦਾ?
ਮੈਂ ਤਾਂ ਪਹਿਲਾਂ ਕਿਹਾ ਵੀ ਜਿਹੜੇ ਨਹੀਂ ਚਾਹੁੰਦੇ ਵੀ ਹੱਸਦਾ ਵਸਦਾ ਪੰਜਾਬ ਕਿਉਂ ਇੱਥੇ ਸਾਰੇ ਧਰਮਾਂ ਦੇ ਲੋਕ ਐ ਮੁੱਠ ਬੰਦ ਕਰਕੇ ਇਕੱਠੇ ਕਿਉਂ ਰਹਿੰਦੇ ਨੇ, ਜਿਹਨੂੰ ਕਿਸੇ ਦਾ ਪਰਿਵਾਰ ਨਾ ਇਕੱਠਾ ਚੰਗਾ ਲੱਗੇ ਉਹ ਆਪੋ ਆਪਣੀਆਂ ਏਜੰਸੀਆਂ ਆਪੋ ਆਪਣੇ ਸਿਸਟਮਾਂ ਰਾਹੀਂ ਲੜਾਈ ਝਗੜੇ ਕਰਾਉਂਦਾ ਹੀ ਹੈ। ਇਹਦੀ ਵੀ ਉਹ ਕੜੀ ਓ ਹੈ।
ਇੱਕ ਸੁਣਨ ਚ ਆਇਆ ਜੀ ਵੀ ਇਹਨਾਂ ਵੱਲੋਂ ਜਗ੍ਹਾ ਵੀ ਤਬਦੀਲ ਕਰ ਦਿੱਤੀ ਗਈ ਹੈ।
ਜੇ ਜਗ੍ਹਾ ਤਬਦੀਲ ਹੋਊਗੀ, ਮੈਂ ਕਹੂੰਗਾ ਵੀ ਚੰਗੀ ਗੱਲ ਆ।
ਜੇ ਇਹੋ ਜਿਹਾ ਟਕਰਾਅ ਤੋਂ, ਜਿਵੇਂ ਮੈਂ ਕਹਿ ਰਿਹਾ ਵੀ ਅਸੀਂ ਲੜਨਾ ਨਹੀਂ ਚਾਹੁੰਦੇ, ਜੇ ਲੜਾਈ ਸਾਡੇ ਸਿਰ ਤੇ ਆ ਜੂਗੀ ਫਿਰ ਅਸੀਂ ਪਿੱਛੇ ਮੁੜਨਾ ਨਹੀਂ ਚਾਹੁੰਦੇ, ਫਿਰ ਤਾਂ ਅਸੀਂ ਲੜਾਂਗੇ ਹੀ, ਚਾਹੇ ਸਾਡਾ ਨੁਕਸਾਨ ਹੋਵੇ ਨਾ ਹੋਵੇ। ਪਰ ਅਸੀਂ ਫੇਰ ਵੀ ਕਹਿੰਦੇ ਹਾਂ ਜੇ ਉਹਨਾਂ ਨੇ ਇਹੋ ਜਿਹਾ ਫੈਸਲਾ ਲਿਆ, ਬਹੁਤ ਚੰਗੀ ਗੱਲ ਹੈ। ਪ੍ਰਸ਼ਾਸਨ ਨੂੰ ਵੀ ਉਹ 'ਚ ਯੋਗਦਾਨ ਪਾਉਣਾ ਚਾਹੀਦਾ ਕਿ ਉਹਨਾਂ ਨੂੰ ਸਮਝਾ ਦੇਣਾ ਚਾਹੀਦਾ ਵੀ ਨਾ ਭਾਈ, ਜੇ ਨਵੇਂ ਮੁੰਡੇ ਭਰਤੀ ਹੋ ਕੇ ਅਫਸਰ ਆਉਂਦੇ ਨੇ, ਉਹਨਾਂ ਨੂੰ 78 ਦਾ ਨਹੀਂ ਪਤਾ, ਉਹ ਉੱਥੋਂ ਹੁਕਮਨਾਮਾ ਮੰਗਾ ਲੈਣ, ਮੰਗਾ ਕੇ ਪੜ੍ਹ ਲੈਣ ਉਹਨੂੰ ਵੀ ਇਹਨਾਂ ਨੂੰ ਰੋਟੀ ਬੇਟੀ ਦਾ ਵੀ ਸੰਬੰਧ ਛੱਡਿਆ ਹੋਇਆ। ਠੀਕ ਹੈ, ਸਿਆਸੀ ਲੋਕ, ਸਾਨੂੰ ਪਤਾ ਹੈ ਸਿਆਸੀ ਲੋਕ ਸ਼ਰਾਰਤਾਂ ਕਰਦੇ ਨੇ, ਉਹ ਸਿਰਫ ਥੋੜ੍ਹੇ ਸਮੇਂ ਦੀ ਸਰਕਾਰਾਂ ਬਣਾਉਣ ਦੇ ਲਈ ਉਹ ਸਾਰਿਆਂ ਕੋਲ ਤੁਰ ਜਾਂਦੇ ਨੇ, ਪਿੱਠ ਦਿਖਾ ਦਿੰਦੇ ਨੇ ਅਕਾਲ ਤਖਤ ਸਾਹਿਬ ਨੂੰ। ਪਰ ਅਸੀਂ ਉਹਨਾਂ ਚੋਂ ਨਹੀਂ, ਅਸੀਂ ਕਹਿੰਦੇ ਹਾਂ ਸਾਰਿਆਂ ਨੂੰ ਹੱਕ ਆਪੋ ਆਪਣੇ ਧਰਮ 'ਚ ਰਹਿਣ, ਪਰ ਦੂਜੇ ਤੇ ਦਖਲਅੰਦਾਜ਼ੀ ਨਾ ਕਰਨ।
ਬਹੁਤ ਸਾਰੇ ਲੋਕ ਇਹ ਵੀ ਕਹਿਣਗੇ ਜੀ, ਜਦੋਂ ਸਕੂਲਾਂ ਦੇ ਵਿੱਚ ਹਰ ਇੱਕ ਧਰਮ ਦਾ ਬੱਚਾ ਪੜ੍ਹ ਸਕਦਾ ਹੈ, ਹਰ ਇੱਕ ਧਰਮ ਦੇ ਲਈ ਸਕੂਲ ਬਣੇ ਨੇ, ਤਾਂ ਉੱਥੇ ਪ੍ਰੋਗਰਾਮ ਵੀ ਕਰਾਇਆ ਜਾ ਸਕਦਾ, ਇਹ ਵੀ ਬਹੁਤ ਸਾਰੇ ਲੋਕਾਂ ਨੇ ਕਹਿਣਾ ਜੀ।
ਉਹ ਵਿੱਦਿਆ ਦੇਣ ਲਈ ਹੈ ਸਕੂਲ, ਨਾ ਕਿ ਉੱਥੇ ਸਿਆਸੀ ਰੈਲੀਆਂ ਜਾਂ ਆਪੋ ਆਪਣੇ ਧਰਮ ਨੂੰ ਉਭਾਰਨ ਦੇ ਲਈ ਹੈ। ਐਂ ਤਾਂ ਫਿਰ ਕਿੰਨੇ ਧਰਮ ਨੇ, ਰੋਜ਼ੇ ਰੱਖ ਕੇ ਬਹਿ ਜਾ ਕਰਾਂਗੇ, ਫਿਰ ਸਕੂਲੋਂ ਵਾਸਤੇ ਤਾਂ ਬੱਚਿਆਂ ਨੂੰ ਲਿਆਉਣ ਦੀ ਲੋੜ ਨਹੀਂ ਘਰੋਂ, ਫਿਰ ਆਪਾਂ ਆਪਣੇ ਧਰਮ ਦੀ ਉਹ ਗੱਲ ਕਰਿਆ ਕਰਾਂਗੇ। ਇਹ ਬਿਲਕੁਲ ਨਹੀਂ, ਇਹ ਕਾਨੂੰਨ ਵੀ ਹੁੰਦੇ ਨੇ ਕਿ ਇੱਥੇ ਆਹ ਜਿਹੜਾ ਹੈ ਸਕੂਲ, ਆਹ ਸੰਸਥਾ, ਜਿਵੇਂ ਹੁਣ ਐਸਡੀਐਮ ਸਾਹਿਬ ਦਾ ਦਫ਼ਤਰ ਹੈ, ਇੱਥੇ ਅਸੀਂ ਆ ਕੇ ਕਹੀਏ ਅਸੀਂ ਰੈਲੀ ਕਰਨੀ ਹੈ, ਕਰਨ ਦੇਣਗੇ? ਇੱਥੇ ਕਾਇਦੇ ਕਾਨੂੰਨ ਬਣੇ ਨੇ ਨਾ, ਇਸੇ ਤਰ੍ਹਾਂ ਸਕੂਲਾਂ ਲਈ ਬਣੇ ਨੇ। ਮੈਂ ਕਹਿ ਰਿਹਾ ਜਾਂ ਸਥਾਨ ਬਣੇ ਨੇ, ਕਿਉਂ ਭਿੜਨਾ ਇੱਕ ਦੂਜੇ ਨਾਲ? ਨਿਰੰਕਾਰੀਆਂ ਦੇ ਭਵਨ ਹੈ ਨਹੀਂ, ਰਾਧਾ ਸਵਾਮੀ ਦੇ ਭਵਨ ਹੈ ਨਹੀਂ, ਜਿੰਨਿਆਂ ਦੇ। ਹੁਣ ਦੂਜਿਆਂ ਨਾਲ ਸਾਡਾ ਟਕਰਾਅ ਵੀ ਆ, ਕਿੰਨੇ ਸਿੰਘ ਅਸੀਂ ਸ਼ਹੀਦ ਕਰਾ ਲਏ ਝੂਠੇ ਸੌਦੇ ਵਾਲਿਆਂ ਨਾਲ, ਪਰ ਉਹਨਾਂ ਦੇ ਜਿੱਥੇ ਸਤਸੰਗ ਲਾਉਂਦੇ ਨੇ, ਉਹ ਆਪਦੇ ਅੰਦਰ ਲਾਉਂਦੇ ਨੇ, ਲਾਈ ਜਾਣ, ਅਸੀਂ ਕੀ ਕਰ ਸਕਦੇ?
ਸੋਲੀ ਸਾਹਿਬ, ਮੈਨੇਜਮੈਂਟ ਕਮੇਟੀ ਨੂੰ ਸਕੂਲ ਦੀ ਨੂੰ ਪਤਾ ਹੋਵੇਗਾ ਵੀ ਇਹ ਪ੍ਰੋਗਰਾਮ ਕਰਾਉਣ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਇਹ ਨਾ ਪ੍ਰਸ਼ਾਸਨ ਨੂੰ ਨਹੀਂ ਪਤਾ, ਮੈਨੇਜਮੈਂਟ ਕਮੇਟੀ ਨੂੰ ਇਹ ਕੰਮ ਕਰਨ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਜੇ ਉਹਨਾਂ ਨੇ ਨਹੀਂ ਸੋਚਿਆ, ਜਦੋਂ ਉਹਨਾਂ ਦੇ ਖਿਲਾਫ ਸਾਡੇ ਕੋਲ ਸ਼ਿਕਾਇਤ ਆਈ, ਅੱਜ ਅਸੀਂ ਪ੍ਰਸ਼ਾਸਨ ਨੂੰ ਦੱਸਿਆ, ਫਿਰ ਉਹਦੇ ਲਈ ਵੀ ਅਸੀਂ ਵਿਚਾਰਾਂਗੇ ਵੀ ਇਹਨਾਂ ਨੂੰ ਕੌਣ ਲੋਕ ਨੇ, ਕਿਹੜੇ ਧਰਮ ਨਾਲ ਸੰਬੰਧਿਤ, ਇਹਨਾਂ ਨੂੰ ਪੁੱਛਾਂਗੇ ਵੀ ਇਹ ਕਿਉਂ ਪੰਗਾ ਲੈਂਦੇ ਹੋ ਵੀ।
ਸਿਰਮੌਰ ਸੰਸਥਾ ਹੈ ਜੀ ਸਾਡੀ ਸ਼੍ਰੋਮਣੀ ਅਕਾਲੀ ਦਲ, ਉਹ ਕਿਉਂ ਨਹੀਂ ਧਿਆਨ ਦੇ ਰਹੀ? ਸੋਲੀ ਸਾਹਿਬ ਇਦਾਂ ਦੇ ਮੁੱਦੇ ਚੱਕ ਕੇ ਅੱਗੇ ਆਉਂਦੇ ਨੇ।
ਸਰਮੌਰ ਸੰਸਥਾ ਸ਼੍ਰੋਮਣੀ ਅਕਾਲੀ ਦਲ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਤਖਤਾਂ ਦੇ ਜਥੇਦਾਰ ਨੇ ਉਹ, ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਜਾਂ ਨਿਕਲਣਾ ਹੀ ਲਿਫਾਫੇ ਚੋਂ ਹੈ, ਲਿਫਾਫੇ ਚੋਂ ਨਿਕਲ ਆਣੇ ਨੇ, ਫਿਰ ਸੌਣਾ ਹੀ ਹੁੰਦਾ ਹੈ। ਉਹ ਮੌਜ ਨਾਲ ਸੁੱਤੇ ਪਏ ਨੇ, ਸਾਡੇ ਤੋਂ ਗੁਰੂ ਸੇਵਾ ਲੈਂਦਾ ਸੀ, ਕਰੀ ਜਾ ਰਹੇ।